ਇੱਕ ਪਾਸੇ ਪੁਲਿਸ ਵੱਡੀ ਮਾਤਰਾ ਵਿੱਚ ਪਲਾਸਟਿਕ ਡੋਰ ਨੂੰ ਪਕੜ ਰਹੀ ਹੈ, ਪਰ ਦੂਜੇ ਪਾਸੇ ਖੂਨੀ ਡੋਰ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੀ ਜਾ ਰਹੀ ਹੈ। ਬਸੰਤ ਵਾਲੇ ਦਿਨ ਖੰਨਾ ਸਿਵਲ ਹਸਪਤਾਲ ਵਿੱਚ ਇਸ ਡੋਰ ਦਾ ਸ਼ਿਕਾਰ ਹੋਏ ਪੰਜਾਬੀ ਗਾਇਕ ਅਤੇ ਗੀਤਕਾਰ ਬਿੱਟੂ ਖੰਨੇਵਾਲਾ ਸਿਵਲ ਹਸਪਤਾਲ ਖੰਨਾ ਵਿੱਚ ਪਹੁੰਚੇ। ਬਿੱਟੂ ਖੰਨੇਵਾਲੇ ਦਾ ਕਹਿਣਾ ਕਿ ਬੇਸ਼ੱਕ ਸਰਕਾਰ ਇਸ ਖੂਨੀ ਡੋਰ ਤੇ ਬੈਨ ਲਗਾਉਣ ਦੀਆਂ ਗੱਲਾਂ ਕਰ ਰਹੀ ਹੈ, ਪਰ ਇਸ ਦਾ ਇਸਤੇਮਾਲ ਧੜੱਲੇ ਨਾਲ ਹੋ ਰਿਹਾ ਹੈ। ਸਰਕਾਰ ਨੂੰ ਇਸ ਦੀ ਸ਼ੁਰੂਆਤ ਤੋਂ ਹੀ ਇਸ ਤੇ ਨਜ਼ਰ ਰੱਖਣੀ ਚਾਹੀਦੀ ਹੈ, ਇਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣੀ ਚਾਹੀਦੀ ਹੈ।
ਬਿੱਟੂ ਜੀ, ਸਿਵਲ ਹਸਪੀਟਲ ਆਏ, ਕੀ ਮੈਟਰ ਹੈ?
ਮੈਂ ਲੋਕਲ ਬਾਜ਼ਾਰ 'ਚ ਹੋਣ ਕਰਕੇ ਆਪਣੇ ਬਾਈਕ ਤੇ ਜਾ ਰਿਹਾ ਸੀਗਾ ਤੇ ਡੋਰ ਆ, ਮੈਂ ਕਹਿੰਦਾ ਇਹ ਸਰਕਾਰਾਂ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ, ਡੋਰ ਬੰਦ ਕਰਤੀ, ਇੰਨੇ ਗੱਟੂ ਫੜ ਲਏ, ਆਹ ਕਰ ਲਿਆ, ਉਹ ਕਰ ਲਿਆ, ਪਰ ਸਾਰੇ ਟੋਟਲੀ ਇਹ ਸਾਰੀ ਚਾਈਨਾਂ ਡੋਰ ਚੱਲ ਰਹੀ ਹੈ, ਜੋ ਕਿ ਬੜੇ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਆ। ਜਾਨ ਵੀ ਜਾ ਸਕਦੀ ਸੀ ਜੇ ਕਿਤੇ ਮੇਰੇ ਗਲ ਨੂੰ ਪੈ ਜਾਂਦੀ ਡੋਰ ਆ ਮੇਰੇ, ਮੈਂ ਫਟਾਫਟ ਹੱਥ ਫੜ ਕੇ ਮਤਲਬ ਡੋਰ ਕੱਢ ਦਿੱਤੀ ਹੈ। ਸਾਰੀ ਡੋਰਾਂ ਜਿਹੜੀਆਂ ਨੇ ਚਾਈਨਾਂ ਡੋਰ ਚੱਲ ਰਹੀ ਹੈ, ਜਿਹੜੀਆਂ ਕਿ ਕਿਸੇ ਦੀ ਵੀ ਜਾਨ ਲਈ ਖਤਰਾ ਹੈ। ਤੇ ਪਤਾ ਨਹੀਂ ਸਰਕਾਰਾਂ ਕੀ ਕਰਦੀਆਂ, ਕਹਿੰਦੇ ਇੱਥੇ ਗੱਟੂ ਫੜਦੇ ਨੇ, ਜਿੱਥੋਂ ਆਉਂਦੀ ਹੈ ਡੋਰ ਉਹ ਕੌਣ ਲੈ ਕੇ ਆਉਂਦਾ ਉਹ ਉਹ ਮੈਂ ਕਹਿੰਦਾ ਸਾਰੀ ਮਿਲੀ ਭੁਗਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਇੱਥੇ ਕੁਝ ਹੋ ਹੀ ਨਹੀਂ ਸਕਦਾ, ਕੋਈ ਨਸ਼ਾ ਨਹੀਂ ਵਿਕ ਸਕਦਾ, ਕੁਛ ਐਵੇਂ ਦੀ ਚੀਜ਼ ਨਹੀਂ ਵਿਕ ਸਕਦੀ, ਕੁਛ ਨਹੀਂ ਹੋ ਸਕਦਾ ਸਰਕਾਰ ਚਾਹਵੇ ਤਾਂ। ਇਹ ਸਾਰਾ ਕੁਝ ਇੱਕ ਕਾਹਦੀ ਇਹ ਗੇਮ ਹੈ, ਕਾਹਦੀ ਖੇਡ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਕਿੰਨੇ ਕੇਸ ਤੁਹਾਡੇ ਹਿਸਾਬ ਨਾਲ ਆਏ ਨੇ ਸਿਵਲ ਹਸਪੀਟਲ ਤੁਸੀਂ ਵੀ?
ਹਾਂ, ਮੇਰੇ ਹੁੰਦੇ ਹੁੰਦੇ ਤਿੰਨ ਚਾਰ ਕੇਸ ਆ ਗਏ ਜੀ ਸਿਵਲ ਹਸਪੀਟਲ। ਇੱਕ ਬਜ਼ੁਰਗ ਦਾ ਸੀ, ਉਹਦਾ ਤਾਂ ਬਹੁਤ ਜ਼ਿਆਦਾ ਹੱਥ ਕੱਟਿਆ ਗਿਆ।
ਕੀ ਮੰਗ ਕਰਦੇ?
ਬਸ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਇਹਦੇ ਤੇ ਸਰਕਾਰਾਂ ਗੌਰ ਕਰਨ, ਇਹਦੇ ਤੇ ਪ੍ਰੋਪਰ ਜਿਹੜੇ ਪਰਚੇ ਹੋਣੇ ਚਾਹੀਦੇ ਨੇ ਪ੍ਰੋਪਰ, ਮੈਂ ਕਹਿੰਦਾ ਬੰਦ ਹੋਣਾ ਚਾਹੀਦਾ ਇਹ ਸਾਰਾ ਕੁਛ।